ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ਼੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਿੱਖ ਰਾਜਨੀਤੀ, ਪੰਥਕ ਰਾਜਨੀਤੀ, ਪੰਥਕ ਸਰੋਕਾਰਾਂ ਦੇ ਵਿੱਚ ਇਸ ਵੇਲੇ ਵੱਡੇ ਪੱਧਰ ਤੇ ਦੋ ਧੜੇ ਨੇ ਜਿਹੜੇ ਉਹ ਵੇਖਣ ਨੂੰ ਸਾਹਮਣੇ ਆ ਗਏ ਨੇ। ਬੀਤੇ ਕੱਲ ਇੱਕ ਚੋਣ ਹੁੰਦੀ ਹੈ, ਪੰਜ ਮੈਂਬਰੀ ਭਰਤੀ ਕਮੇਟੀ ਦੁਆਰਾ ਬਣਾਏ ਹੋਏ ਡੈਲੀਗੇਟਾਂ ਦੁਆਰਾ ਸਿੰਘ ਸਾਹਿਬ GyaniHarpreetSingh ਹੋਰੀਂ ਇੱਕ ਜਥੇਬੰਦੀ ShiromaniakaliDal ਦੇ ਇੱਕ ਭਾਗ ਦੇ ਪ੍ਰਧਾਨ ਚੁਣੇ ਜਾਂਦੇ ਨੇ। ਬਹੁਤ ਸਾਰੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ, ਸਾਡਾ ਇਹ ਵਿਸ਼ਾ ਨਹੀਂ। ਤੇ ਦੂਜੇ ਪਾਸੇ ShiromaniakaliDal ਦੀ ਕਾਨਫਰੰਸ ਐਨ ਉਸੇ ਵੇਲੇ ਪਟਿਆਲਾ ਦੇ ਵਿੱਚ ਚੱਲ ਰਹੀ ਹੈ ਤੇ ਪਟਿਆਲਾ ਕਾਨਫਰੰਸ ਵਿੱਚ ਜਿੱਡੇ ਹਮਲੇ ShiromaniakaliDal ਦੇ ਪ੍ਰਧਾਨ ਸਮੇਤ ਬਾਕੀ ਆਗੂਆਂ ਨੇ GyaniHarpreetSingh ਜਾਂ ਪੰਥਕ ਲਹਿਰ ਦੇ ਉੱਤੇ ਜਾਂ ਜਿਹੜੀ ਨਵਾਂ ShiromaniakaliDal ਹੋਂਦ ਦੇ ਵਿੱਚ ਆਇਆ, ਜਿੱਡੇ ਸਿਆਸੀ ਹਮਲੇ ਉਹਦੇ ਵਿੱਚ ਵੇਖਣ ਨੂੰ ਮਿਲੇ ਨੇ। ਇਹ ਸੋਸ਼ਲ ਮੀਡੀਆ ਦਾ ਹਿੱਸਾ ਤਾਂ ਬਣੇ ਹੀ ਬਣੇ ਨੇ, ਪਰੰਤੂ ਇਸ ਤੋਂ ਪਹਿਲਾਂ ਕਦੇ ਐਡਾ ਵੱਡਾ ਟਕਰਾਅ ਵੇਖਣ ਨੂੰ ਨਹੀਂ ਮਿਲਿਆ। ਹੁਣ ਜਦੋਂ ਅਸੀਂ ਕੱਲ੍ਹ ShiromaniakaliDal ਦੇ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਵੇਖਦੇ ਹਾਂ, ਬਾਹਰ ਆ ਕੇ ਜਿਸ ਤਰੀਕੇ ਨਾਲ GyaniHarpreetSingh ਹੋਣੀ ਬਾਦਲ ਪਰਿਵਾਰ ਤੇ ਹਮਲਾਵਰ ਹੁੰਦੇ ਨੇ ਤੇ ਬਹੁਤ ਸਾਰੇ ਸਵਾਲਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਘਿਰ ਜਾਂਦੇ ਨੇ, ਤੇ ਉਧਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ, ਖਾਸ ਕਰਕੇ ਦਲਜੀਤ ਸਿੰਘ ਚੀਮਾ, ਖਾਸ ਕਰਕੇ ਮਹੇਸ਼ਇੰਦਰ ਸਿੰਘ ਗਰੇਵਾਲ, ਜਿਸ ਤਰੀਕੇ ਨਾਲ ਹਮਲਾਵਰ ਹੁੰਦੇ ਨੇ GyaniHarpreetSingh ਤੇ, ਤੇ ਇਸ ਤੋਂ ਪਹਿਲਾਂ ਇਹ ਕੁੜੱਤਣ ਦੇਖਣ ਨੂੰ ਨਹੀਂ ਮਿਲੀ। ਇੱਕ ਪਾਸੇ ਸੋਸ਼ਲ ਮੀਡੀਆ ਦੇ ਹਿੱਸੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਟੀਮ ਦੁਆਰਾ ਕੀਤੇ ਹਮਲਿਆਂ ਨੂੰ ਦੇਸ਼ ਧਰੋਹੀਆਂ ਤੇ, ਪੰਥ ਧਰੋਹੀਆਂ ਤੇ, ਪੰਥ ਵਿਦਰੋਹੀਆਂ ਤੇ ਹਮਲੇ ਕਰਾਰ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ GyaniHarpreetSingh ਤੇ ਉਹਨਾਂ ਦੀ ਟੀਮ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਟੀਮ ਨੂੰ ਆਖਿਆ ਜਾ ਰਿਹਾ ਕਿ ਇਹ ਇੱਕ ਤਰ੍ਹਾਂ ਦੀਆਂ ਚੀਕਾਂ ਵੱਜ ਰਹੀਆਂ ਨੇ ਭਗਤਾਂ ਦੀਆਂ, ਤੇ ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਭੱਦੇ ਕਮੈਂਟ ਨੇ ਜਿਹੜੇ ਸਿੱਖ ਰਾਜਨੀਤੀ, ਪੰਥਕ ਰਾਜਨੀਤੀ, ਅਕਾਲੀ ਰਾਜਨੀਤੀ ਦਾ ਹਿੱਸਾ ਬਣ ਚੁੱਕੇ ਨੇ। ਹੁਣ ਅਸੀਂ ਕੇਵਲ ਕੱਲ੍ਹ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ। ਜਦੋਂ ਚੋਣ ਹੁੰਦੀ ਹੈ, GyaniHarpreetSingh ਹੋਣੀ ਚੁਣੇ ਜਾਣ ਤੋਂ ਬਾਅਦ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਜਿਸ ਤਰੀਕੇ ਨਾਲ ਹਮਲਾਵਰ ਉਹ ਬਾਦਲ ਪਰਿਵਾਰ ਤੇ ਹੁੰਦੇ ਨੇ, ਉਹ ਇੱਕ ਤਰ੍ਹਾਂ ਦੀ ਬਹੁਤ ਵੱਡੀ ਕੁੜੱਤਣ ਮੈਂ ਸਮਝਦਾ ਆਉਣ ਵਾਲੇ ਸਮੇਂ ਦੀ ਦੋਹਾਂ ਧਿਰਾਂ ਦੇ ਵਿੱਚ ਉਹਦੀ ਇੱਕ ਤਰ੍ਹਾਂ ਨਾਲ ਨੀਂਹ ਹੈ ਜਿਹੜੀ ਉਹ ਰੱਖੀ ਗਈ ਹੈ। ਜਿਸ ਤਰ੍ਹਾਂ GyaniHarpreetSingh ਹੋਰਾਂ ਦੀ ਚੋਣ ਕੀਤੀ ਹੈ, ਠੀਕ ਹੈ ਕਿ ਉਹ ਬਹੁਤ ਜ਼ਿਆਦਾ ਪੜ੍ਹੇ ਹੋਏ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਯੂਨੀਵਰਸਿਟੀਆਂ ਦੇ ਵਿੱਚ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਈ ਹੈ ਜਾਂ ਜਿਸ ਤਰੀਕੇ ਨਾਲ ਹੋਈ ਹੈ ਤੇ ਜਿਸ ਤਰੀਕੇ ਨਾਲ ਵੱਡੇ ਤੋਂ ਵੱਡੇ ਸਿਆਸੀ ਆਗੂਆਂ ਨਾਲ ਉਹਨਾਂ ਦੇ ਸੰਬੰਧ ਰਹੇ ਨੇ, ਤੇ ਇਸ ਤਰ੍ਹਾਂ ਲੱਗਦਾ ਹੈ ਕਿ GyaniHarpreetSingh ਤੋਂ ਵੱਧ ਸਿਆਸੀ ਤੌਰ ਤੇ ਹਮਲਾਵਰ ਬਾਦਲ ਪਰਿਵਾਰ ਤੇ ਹੋਰ ਕੋਈ ਹੋ ਨਹੀਂ ਸਕਦਾ।
ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਬਾਹਰ ਆ ਕੇ ਲਗਾਤਾਰ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾਉਂਦੇ ਨੇ, ਤਾਂ ਇਹਦੇ ਵਿੱਚੋਂ ਸੰਜੀਦਗੀ ਦੀ ਘਾਟ ਜ਼ਰੂਰ ਸਾਹਮਣੇ ਆਉਂਦੀ ਹੈ। ਜਦੋਂ ਅਸੀਂ ਇਸ ਟੀਮ ਦੇ ਮੈਂਬਰ ਜਥੇਦਾਰ ਸੰਤਾ ਸਿੰਘ ਉਮੇਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ ਜੀ ਖਾਲਸਾ, ਇਕਬਾਲ ਸਿੰਘ ਝੂੰਦਾਂ ਜੀ ਜਾਂ ਮਨਪ੍ਰੀਤ ਸਿੰਘ ਇਆਲੀ, ਜਦੋਂ ਅਸੀਂ ਇਸ ਟੀਮ ਨੂੰ ਵੇਖਦੇ ਹਾਂ ਤਾਂ ਬੋਲਣ ਦੇ ਵਿੱਚ ਜਿੰਨੀ ਪਾਕੀਜ਼ਗੀ, ਜਿੰਨੀ ਸੰਜੀਦਗੀ ਇਸ ਟੀਮ ਦੇ ਵਿੱਚੋਂ ਹੁਣ ਤੱਕ ਸਾਹਮਣੇ ਆਉਂਦੀ ਸੀ, ਉਹਦੇ ਬਿਲਕੁਲ ਉਲਟ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇੱਕਦਮ ਹਮਲਾਵਰ ਹੋਣਾ, ਇਹਦੇ ਵਿੱਚ ਉਹਨਾਂ ਦਾ ਸੰਜੀਦਾ ਰੋਲ ਕਿਤੇ ਵੀ ਨਜ਼ਰ ਨਹੀਂ ਆਉਂਦਾ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿੱਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਹਾਲਾਂਕਿ ਦੂਜੀ ਧਿਰ ਦੇ ਖਿਲਾਫ ਬੋਲਣਾ ਕੋਈ ਗੁਨਾਹ ਨਹੀਂ, ਸਿਆਸੀ ਹਿੱਸਾ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਸਿਆਸੀ ਜਮਾਤ ਦੀ ਇੱਕ ਦੀ ਪ੍ਰਧਾਨਗੀ ਸੰਭਾਲ ਰਹੇ ਨੇ, ਪਰੰਤੂ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਉਣਾ ਪਹਿਲੇ ਹੀ ਦਿਨ ਇਹ ਇੱਕ ਸੰਜੀਦਗੀ ਨਹੀਂ, ਕਿਉਂਕਿ ਜਿੱਡੇ ਵੱਡੇ ਫਰਜ਼, ਜਿੰਨੀਆਂ ਵੱਡੀਆਂ ਜ਼ਿੰਮੇਵਾਰੀਆਂ, ਜਿੰਨੇ ਵੱਡੇ ਪੈਂਡੇ ਸਾਹਮਣੇ, ਜਿੰਨੀਆਂ ਚੁਣੌਤੀਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਹਮਣੇ ਨੇ, ਇਹ ਸ਼ਾਇਦ ਹੀ ਕਿਸੇ ਦੇ ਸਾਹਮਣੇ ਹੁਣ ਤੱਕ ਹੋਈਆਂ ਹੋਣ। ਬਹੁਤ ਸਾਰੇ ਅਕਾਲੀ ਦਲ ਬਣਦੇ ਨੇ, ਬਹੁਤ ਸਾਰੇ ਟੁੱਟਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਵੀ ਹੈ, ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਵੀ ਬਹੁਤ ਪਿੱਛੇ ਰਹਿ ਗਿਆ ਸੀ ਤੇ ਉਹਨਾਂ ਕੋਲ ਆਪਣੇ ਬੰਦੇ ਖੜਾਉਣ ਵਾਸਤੇ ਵੀ ਲੋਕ ਸਭਾ ਹਲਕਿਆਂ ਵਿੱਚ ਦੂਜੀਆਂ ਪਾਰਟੀਆਂ ਤੋਂ ਮੰਗਣੇ ਪਏ ਸਨ। ਲਿਹਾਜ਼ਾ ShiromaniakaliDal ਵੱਲੋਂ ਲੁਧਿਆਣਾ ਤੋਂ ਲੋਕ ਸਭਾ ਵਿੱਚ ਸਰਦਾਰ ਜਗਦੇਵ ਸਿੰਘ ਜੱਸੋਵਾਲ, ਜਿਹੜੇ ਕਿਸੇ ਵੇਲੇ ਕਾਂਗਰਸ ਪਾਰਟੀ ਜਾਂ ਕਮਿਊਨਿਸਟ ਪਾਰਟੀ ਦੇ ਵਿਧਾਇਕ ਰਹੇ ਨੇ, ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਮਤਲਬ ਕਿ ਰਾਜਨੀਤੀ ਵਿੱਚ ਉਥਲ-ਪੁਥਲ ਚੱਲਦੀ ਰਹਿੰਦੀ ਹੈ, ਪਰੰਤੂ ਸਾਡੇ ਜਿਹੜੇ ਸਿੱਖ ਕੌਮ ਦੇ ਪੰਥਕ ਮਸਲੇ ਨੇ, ਪੰਥਕ ਸਰੋਕਾਰ ਨੇ, ਉਹਨਾਂ ਦੀ ਮੁੜ ਬਹਾਲੀ, ਉਹਨਾਂ ਦੀ ਸਰਵਉੱਚਤਾ ਜਾਂ ਸਿੱਖ ਸੰਸਥਾਵਾਂ ਦਾ ਮਾਨ ਸਨਮਾਨ ਬਹਾਲ ਕਰਾਉਣਾ ਜਾਂ ਨੌਜਵਾਨ ਪੀੜ੍ਹੀ ਨੂੰ ਭਰੋਸੇ ਵਿੱਚ ਲੈ ਕੇ ਆਪਣਾ ਭਰੋਸਾ, ਆਪਣਾ ਪ੍ਰੋਗਰਾਮ, ਆਪਣਾ ਸਿਆਸੀ ਪ੍ਰੋਗਰਾਮ ਦੇਣਾ, ਇਹ ਕੱਲ੍ਹ ਦੇ ਪ੍ਰੋਗਰਾਮ 'ਚ ਗਿਆਨੀ ਹਰਪ੍ਰੀਤ ਸਿੰਘ ਦਾ ਹਿੱਸਾ ਨਹੀਂ ਸੀ। ਗਿਆਨੀ ਹਰਪ੍ਰੀਤ ਸਿੰਘ ਕੋਲੋਂ ਤਵੱਕੋ ਕੀਤੀ ਜਾਂਦੀ ਹੈ ਕਿ ਉਹ ਪਹਿਲੇ ਦਿਨ ਹਮਲਾਵਰ ਹੋਣ ਦੀ ਥਾਂ ਕੋਈ ਪ੍ਰੋਗਰਾਮ ਦਿੰਦੇ, ਕੌਮ ਨੂੰ ਦਿੰਦੇ, ਸੇਧ ਦਿੰਦੇ। ਜਿਸ ਤਰੀਕੇ ਨਾਲ ਸਰਦਾਰ ਮਨਪ੍ਰੀਤ ਸਿੰਘ ਇਆਲੀ, ਸਰਦਾਰ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਜਾਂ ਬੀਬੀ ਸਤਵੰਤ ਕੌਰ ਹੋਣੀਂ ਜਾਂ ਇਕਬਾਲ ਸਿੰਘ ਝੂੰਦਾਂ ਹੋਰੀਂ ਜਿਸ ਸੰਜੀਦਗੀ ਨਾਲ ਕੰਮ ਕਰ ਰਹੇ ਸੀ, ਜਿਸ ਸੰਜੀਦਗੀ ਨਾਲ ਉਹਨਾਂ ਨੇ 15 ਲੱਖ ਦੇ ਕਰੀਬ ਭਰਤੀ ਸਾਰੇ ਜ਼ਿਲ੍ਹਿਆਂ ਚੋਂ ਕਰਵਾਈ, ਸਾਰੇ ਜ਼ਿਲ੍ਹਿਆਂ ਚੋਂ 500 ਦੇ ਕਰੀਬ ਡੈਲੀਗੇਟ, ਜਿਸ ਤਰੀਕੇ ਨਾਲ ਸਰਦਾਰ ਚਰਨਜੀਤ ਸਿੰਘ ਬਰਾੜ ਹੋਣੀਂ ਇੱਕ ਟੀਮ ਦੇ ਧਿਰ ਬਣ ਕੇ ਲੜਾਈ ਲੜ ਰਹੇ ਨੇ ਬੜੀ ਪਲੈਨਿੰਗ ਨਾਲ, ਜਿਸ ਬਾਕੀ ਟੀਮ ਸਾਰੀ, ਉਹ ਕੋਈ ਪ੍ਰੋਗਰਾਮ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪਹਿਲੇ ਦਿਨ ਨਾ ਦਿੱਤਾ ਜਾਣਾ, ਇਹ ਇੱਕ ਤਰ੍ਹਾਂ ਦਾ ਮੈਂ ਸਮਝਦਾ ਕਿ ਸੰਜੀਦਗੀ ਦੀ ਕਮੀ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਸਾਹਮਣੇ ਬੰਦੀ ਕੈਦੀਆਂ ਦਾ ਮੁੱਦਾ ਹੈ, ਸਿੱਖ ਬੰਦੀਆਂ ਦਾ ਮੁੱਦਾ ਹੈ, ਸਿੱਖ ਕੈਦੀਆਂ ਦਾ ਮੁੱਦਾ ਹੈ।
ਬਹੁਤ ਸਾਰੇ ਸਿੱਖ ਮਸਲੇ ਨੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਨੂੰ ਪੇਪਰਾਂ ਦੇ ਵਿੱਚ ਕਕਾਰ ਲੈ ਕੇ ਨਹੀਂ ਬੈਠਣ ਦਿੱਤਾ ਜਾਂਦਾ ਹੈ, ਸਾਨੂੰ ਏਅਰਪੋਰਟਸ ਦੇ ਉੱਤੇ ਜਲੀਲ ਕੀਤਾ ਜਾਂਦਾ ਹੈ। ਤੇ ਸਿੱਖ ਮਸਲੇ ਅੰਤਰਰਾਸ਼ਟਰੀ ਪੱਧਰ ਤੇ ਜਿਸ ਤਰ੍ਹਾਂ ਸਿੱਖੀ ਸਰੂਪ ਤੇ ਪਹਿਚਾਣ ਲੋਕਾਂ ਲਈ ਇੱਕ ਤਰ੍ਹਾਂ ਮਜ਼ਾਕ ਤੇ ਖਤਰਾ ਬਣੀ ਹੋਈ ਹੈ ਤੇ ਇੱਕ ਤਰ੍ਹਾਂ ਦਾ ਜਲੀਲ ਕੀਤਾ ਜਾਂਦਾ ਹੈ, ਤੇ GyaniHarpreetSingh ਦੇ ਪਹਿਲੇ ਦਿਨ ਦੇ ਭਾਸ਼ਣ ਵਿੱਚ ਜ਼ਰੂਰ ਉਹ ਹਿੱਸਾ ਹੋਣਾ ਚਾਹੀਦਾ ਸੀ, ਪਰ ਐਸਾ ਨਹੀਂ ਹੋ ਸਕਿਆ। ਇਹ ਸਾਡਾ ਸਿਆਸੀ ਵਿਸ਼ਲੇਸ਼ਣ ਹੈ। ਤੇ ਜਿਸ ਉਤਸ਼ਾਹ ਨਾਲ ਡੈਲੀਗੇਟਾਂ ਨੇ ਉਹਨਾਂ ਨੂੰ ਪ੍ਰਧਾਨ ਚੁਣਿਆ ਤੇ GyaniHarpreetSingh ਦੀ ਇਨ ਫਿਊਚਰ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਬਹੁਤ ਸੰਜੀਦਗੀ, ਬਹੁਤ ਪਾਕੀਜ਼ਗੀ ਨਾਲ ਜਿਹੜੇ ਮਸਲੇ ਨੇ ਕੌਮ ਦੇ, ਮਸਲੇ ਨੇ ਸਿੱਖਾਂ ਦੇ, ਜਿਸ ਮਕਸਦ ਤੇ ਮਸਲਿਆਂ ਨੂੰ ਲੈ ਕੇ ਇਹ ਸਾਰਾ ਗਰੁੱਪ ਨਵਾਂ ShiromaniakaliDal ਹੋਂਦ ਵਿੱਚ ਆਇਆ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੇ ਪੱਧਰ ਤੇ ਨਿਰਧਾਰਤ ਹੁੰਦੀ ਹੈ ਤੇ GyaniHarpreetSingh ਨੂੰ ਆਪਣੀ ਜ਼ਿੰਮੇਵਾਰੀ ਨੂੰ ਅੰਜਾਮ ਦੇਣ ਵਾਸਤੇ ਸੰਜੀਦਗੀ ਤੇ ਪਾਕੀਜ਼ਗੀ ਦੀ ਬਹੁਤ ਵੱਡੀ ਲੋੜ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।